ਗੁਰੂਆਂ ਦੀ ਧਰਤੀ ਤੇ ਲੰਗਰ ਵਰਤਾਏ ਜਾ ਰਹੇ ਨੇ। ਗੁਰੂਆਂ ਦੀ ਧਰਤੀ ਤੇ ਸੰਗਤ ਪਹੁੰਚੀ ਹੈ। ਨੌਜਵਾਨਾਂ ਦਾ ਹੌਸਲਾ ਹੈ। ਐਨੀ ਠੰਡ ਦੇ ਵਿੱਚ ਜਿਹੜੇ ਨੌਜਵਾਨ ਨੇ ਉਹ ਸੰਗਤ ਦੇ ਲਈ ਦੁੱਧ ਤਿਆਰ ਕਰ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦਾਂ ਦੀ ਧਰਤੀ ਤੇ ਨਤਮਸਤਕ ਹੋਣ ਦੇ ਲਈ ਪਹੁੰਚੇ ਹੋਏ ਹਾਂ। ਸੰਗਤ ਦੇ ਨਾਲ ਤੁਹਾਨੂੰ ਮਿਲਵਾ ਰਹੇ ਹਾਂ। ਦੂਰ ਦੁਰਾਡੇ ਤੋਂ ਸੰਗਤ ਪਹੁੰਚੀ ਹੋਈ ਹੈ ਤੇ ਨਾਲ ਨਾਲ ਸੰਗਤ ਦੇ ਲਈ ਬਹੁਤ ਜ਼ਿਆਦਾ ਪ੍ਰਬੰਧ ਕੀਤੇ ਹੋਏ ਨੇ। ਲੰਗਰਾਂ ਦੇ ਖਾਸ ਪ੍ਰਬੰਧ ਨੇ, ਕਿਤੇ ਪ੍ਰਸ਼ਾਦੇ ਛਕਾਏ ਜਾ ਰਹੇ ਨੇ, ਕਿਤੇ ਦੁੱਧ ਪਿਲਾਇਆ ਜਾ ਰਿਹਾ, ਕਿਤੇ ਚਾਹਾਂ ਦੇ ਲੰਗਰ ਨੇ, ਕਿਤੇ ਬ੍ਰੈਡ ਪਕੌੜੇ ਦੇ ਲੰਗਰ ਨੇ। ਤੇ ਹੁਣ ਜੇ ਮੈਂ ਤੁਹਾਨੂੰ ਦਿਖਾਵਾਂ, ਇਧਰਲੀ ਸਾਈਡ ਤੁਹਾਨੂੰ ਦਿਖਾਵਾਂਗੇ ਕਿ ਗੁਰੂ ਕਾ ਲੰਗਰ ਹੈ ਪਿੰਡ ਜੱਟਾਂ ਮਾਜਰੀ ਪਿੰਜੌਰ ਤੋਂ, ਤੇ ਇਹ ਜਿਹੜੇ ਨੌਜਵਾਨ ਨੇ ਇੱਥੇ ਪਹੁੰਚੇ ਹੋਏ ਨੇ, ਸੰਗਤ ਦੀ ਸੇਵਾ ਕਰ ਰਹੇ ਨੇ। ਦੁੱਧ ਦਾ ਲੰਗਰ ਹੈ ਜਿਹੜਾ ਉਹ ਚੱਲ ਰਿਹਾ। ਤਸਵੀਰਾਂ 'ਚ ਤੁਸੀਂ ਸਾਫ਼ ਵੇਖ ਸਕਦੇ ਹੋ, ਨਿਸ਼ਕਾਮ ਸੇਵਾ ਜਿਹੜੀ ਇਹਨਾਂ ਵੱਲੋਂ ਕੀਤੀ ਜਾ ਰਹੀ ਹੈ। ਇਹਨਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਕਿੰਨੇ ਦਿਨਾਂ ਤੋਂ ਭਾਜੀ ਇਹ ਜਿਹੜਾ ਲੰਗਰ ਹੈ ਚੱਲ ਰਿਹਾ ਹੈ?
ਇਹ ਦੋ ਦਿਨ ਤੋਂ ਆਪਾਂ ਤਿਆਰੀ ਕਰ ਰਹੇ ਜੀ।
ਠੀਕ ਹੈ, ਤੇ ਮਤਲਬ ਕਿ ਕਿੰਨੇ ਕੁ ਦਿਨ ਪਹਿਲਾਂ ਦੀਆਂ ਜਿਹੜੀਆਂ ਤੁਹਾਡੀਆਂ ਤਿਆਰੀਆਂ ਨੇ ਉਹ ਸ਼ੁਰੂ ਹੋ ਜਾਂਦੀਆਂ ਨੇ?
ਤਿਆਰੀਆਂ ਤਾਂ ਜੀ ਦਸ ਪੰਦਰਾਂ ਦਿਨ ਪਹਿਲਾਂ ਤੋਂ ਹੋ ਜਾਂਦੀ ਸਟਾਰਟ ਜੀ। ਜਗ੍ਹਾ ਜੁਗਾ ਦਾ ਪ੍ਰਬੰਧ ਕਰਨਾ ਪੈਂਦਾ ਜੀ, ਫਿਰ ਇੱਕ ਪਰਮਿਸ਼ਨ ਵਗੈਰਾ ਲੈ ਕੇ ਫਿਰ ਆਪਾਂ।
ਪਰਮਿਸ਼ਨ ਵਗੈਰਾ ਲੈਣੀ ਪੈਂਦੀ। ਪ੍ਰੋਪਰ ਤਰੀਕੇ ਨਾਲ ਇੰਤਜ਼ਾਮ ਕਰਨਾ ਪੈਂਦਾ ਨਾ ਮੈਡਮ ਜੀ ਇਸ ਚੀਜ਼ ਦਾ। ਇਹ ਆਪਣੀ ਜਗ੍ਹਾ ਦੀ ਪਰਮਿਸ਼ਨ ਲੈਣੀ ਪੈਂਦੀ, ਚਾਰ ਦਿਨ ਜਾਂ ਛੇ ਦਿਨ ਤਾਂ ਯਹਾਂ ਲੱਗ ਵੀ ਜਾਂਦੇ ਜੀ, ਜ਼ਿਆਦਾ ਵੀ ਲੱਗ ਸਕਦੇ।
ਜੀ
ਇਸ ਹਿਸਾਬ 'ਤੇ ਚੱਲਦਾ ਨਾ, ਹਰ ਚੀਜ਼ ਪਲਾਨਿੰਗ ਕੇ ਸਾਥ ਚੱਲਦੀ ਹੈ ਜੀ।
ਜੀ। ਤੇ ਇੱਥੇ ਲਿਖਿਆ ਹੋਇਆ ਪਿੰਡ ਜੱਟਾਂ ਮਾਜਰੀ ਪਿੰਜੌਰ, ਮਤਲਬ ਜੱਟਾਂ ਮਾਜਰੀ ਤੇ ਲੱਗਦਾ ਕੋਈ ਨੇੜੇ ਤੇੜੇ ਦਾ ਪਿੰਡ ਹੋਏਗਾ, ਪਰ ਜਦੋਂ ਪਿੰਜੌਰ ਦੀ ਗੱਲ ਹੁੰਦੀ ਹੈ ਲੱਗਦਾ ਵੀ ਕਿ ਸ਼ਾਇਦ ਹਿਮਾਚਲ ਵੱਲ ਦਾ ਨਾ ਹੋਵੇ।
ਹਰਿਆਣੇ 'ਚ ਪੈਂਦਾ ਜੀ ਇਹ।
ਇਹ ਆਪਣਾ ਪਿੰਡ ਜੀ ਹਿਮਾਚਲ, ਹਰਿਆਣਾ, ਚੰਡੀਗੜ੍ਹ ਦੇ ਬਾਰਡਰ ਟੱਚ ਹੁੰਦਾ ਜੀ, ਡਿਸਟ੍ਰਿਕਟ ਪੰਚਕੂਲਾ।
ਜ਼ਿਲ੍ਹਾ ਪੰਚਕੂਲਾ, ਹਰਿਆਣਾ।
ਹਾਂਜੀ
ਇਹ ਸ਼ਿਮਲਾ
ਮਤਲਬ ਤੁਸੀਂ ਪੰਚਕੂਲਾ ਸਾਈਡ ਤੋਂ ਆ ਕੇ ਇੱਥੇ ਲੰਗਰ ਲਾਇਆ ਹੋਇਆ ਹੈ।
ਹਾਂਜੀ ਹਾਂਜੀ।
ਜੀ, ਤੇ ਤੁਸੀਂ ਕਿੰਨੇ ਸਾਲਾਂ ਤੋਂ ਇੱਥੇ ਆ ਰਹੇ ਹੋ?
ਆਪਾਂ ਤਾਂ ਤਕਰੀਬਨ ਬਚਪਨ ਤੋਂ ਹੀ ਆ ਰਹੇ ਆ ਜੀ, ਪਰ ਲੰਗਰ ਤਾਂ ਸਾਡਾ ਫਸਟ ਹੈ ਜੀ ਇਹ। ਹਾਂਜੀ ਹਾਂਜੀ।
ਬਸ ਜਿਸ ਤਰ੍ਹਾਂ ਜੀ ਗੁਰੂ ਕਾ ਹੁਕਮ ਹੋਇਆ ਜੀ, ਆਪਾਂ ਉਸ ਤਰ੍ਹਾਂ ਆ ਗਏ ਚੱਲ ਕੇ। ਕਹਿਣ ਕਾ ਮਾ
ਪਹਿਲੀ ਵਾਰ ਲੰਗਰ ਲਾਇਆ ਜੀ, ਪਹਿਲੀ ਵਾਰ ਲਾਇਆ ਜੀ ਇਸ ਵਾਰ।
ਪਹਿਲੀ ਵਾਰ ਲੰਗਰ ਲਾਇਆ। ਠੀਕ ਹੈ, ਤੇ ਹੁਣ ਆਉਣ ਵਾਲੇ ਸਾਲਾਂ 'ਚ ਕੀ ਖਿਆਲ ਹੈ ਕਿ ਹੁਣ ਜਿਵੇਂ
ਆਪਣੀ ਤਰਫ ਸੇ ਵੈਸੇ ਕੰਟੀਨਿਊ ਚਲੇਗਾ ਜੀ, ਜਿਸ ਤਰ੍ਹਾਂ ਗੁਰੂ ਸਾਹਿਬ ਚਾਹਣਗੇ ਉਸ ਤਰ੍ਹਾਂ ਹੋਣਗਾ ਜੀ ਅੱਗੇ ਅੱਗੇ ਉੱਦਾਂ।
ਤੇ ਨਾਲ ਫਿਰ ਤੁਸੀਂ ਆਪਦੀ ਅਗਲੀ ਪੀੜ੍ਹੀ ਦੇ ਬੱਚਿਆਂ ਨੂੰ ਵੀ ਲੈ ਕੇ ਆਏ ਹੋ?
ਜੀ ਜੀ ਬਿਲਕੁਲ ਲੈ ਕੇ ਆਏਂਗੇ। ਆਪਾਂ ਆਪਣੀ ਪੀੜ੍ਹੀ ਨੂੰ ਸਿਖਾਉਣਾ ਹੀ ਇਹੀ ਕੁਛ ਹੈ ਜੀ। ਜੇ ਆਪਾਂ ਇਹ ਨਾ ਸਿਖਾ ਸਕੇ, ਫਿਰ ਆਪਾਂ ਆਪਣੇ ਬੱਚਿਆਂ ਨੂੰ ਸਿਖਾਉਂਗੇ ਵੀ ਕੀ, ਦੱਸੋ।
ਤੇ ਨਾਲ ਨਾਲ ਜਿਹੜੇ ਹੋਰ ਨੌਜਵਾਨ ਵੀ ਖੜੇ ਹੋਏ ਨੇ, ਜੇ ਆਪਾਂ ਇਤਿਹਾਸ ਦੀ ਗੱਲ ਕਰੀਏ ਤਾਂ ਕੀ ਤੁਹਾਨੂੰ ਪਤਾ ਹੈ ਵੀ ਜਿਹੜੀ ਅਸੀਂ Fatehgarh Sahib ਦੀ ਧਰਤੀ ਤੇ ਖੜੇ ਹੋਏ ਆ ਇਸ ਦਾ ਇਤਿਹਾਸ ਕੀ ਹੈ?
ਹਾਂਜੀ, ਉਹ ਜੀ ਚਾਰ ਸਾਹਿਬਜ਼ਾਦੇ ਸ਼ਹੀਦ ਹੋਏ ਸੀ, ਉਹਨਾਂ ਦੇ ਕੰਧਾਂ 'ਚ ਚਿਣਵਾ ਤੇ ਜੀ, ਉਨਕੇ ਕਰਕੇ ਆਵਾਂ ਜੀ Fatehgarh Sahib.
ਚਾਰ ਸਾਹਿਬਜ਼ਾਦੇ ਇੱਥੇ ਸ਼ਹੀਦ ਹੋਏ ਸੀ ਜਾਂ ਇੱਥੇ ਦੋ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚੜਾਇਆ ਗਿਆ?
ਦੋਵਾਂ ਨੂੰ ਚੜਾਇਆ ਤਾ ਜੀ, ਹਾਂਜੀ।
ਤੁਸੀਂ ਕੁਝ ਕਹਿਣਾ ਚਾਹੋਗੇ?
ਨਹੀਂ ਕੁਛ।
Thank you. Bus ma'am, Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਧੰਨਵਾਦ ਜੀ।
ਆ ਪਿੱਛੇ ਵੀ ਜਿਹੜੀ ਸੇਵਾ ਉਹ ਚੱਲ ਰਹੀ ਹੈ, ਉਧਰ ਦਾ ਵੀ ਤੁਹਾਨੂੰ ਹਾਲ ਹੈ ਜਿਹੜਾ ਦਿਖਾਵਾਂਗੇ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਹਨੇਰਾ ਹੈ, ਹਨੇਰੇ ਦੇ ਵਿੱਚ ਇਧਰਲੀ ਸਾਈਡ ਦੁੱਧ ਦਾ ਲੰਗਰ ਤਿਆਰ ਹੋ ਰਿਹਾ। ਜਿਵੇਂ ਕਿ ਇਹਨਾਂ ਨੇ ਦੱਸਿਆ ਕਿ ਹਲੇ ਪਹਿਲੀ ਵਾਰ ਹੈ, ਪ੍ਰਬੰਧ ਕਹਿੰਦੇ ਨੇ ਵੀ ਅਸੀਂ ਆਪਣੇ ਵੱਲੋਂ ਪੂਰੇ ਕੀਤੇ ਹੋਏ ਨੇ, ਪਰ ਪਹਿਲੀ ਵਾਰ ਹਲੇ ਇੰਨਾ ਜ਼ਿਆਦਾ ਪਤਾ ਵੀ ਨਹੀਂ ਹੁੰਦਾ। ਅਗਲੀ ਵਾਰ ਹੈ ਜਿਹੜੇ ਪੂਰੇ ਪ੍ਰਬੰਧ ਕੀਤੇ ਜਾਣਗੇ। ਇੱਥੇ ਦੇਗਾਂ ਤਿਆਰ ਨੇ ਜਿਨ੍ਹਾਂ ਦੇ ਵਿੱਚ ਸੰਗਤ ਦੇ ਲਈ ਦੁੱਧ ਹੈ ਜਿਹੜਾ ਉਹ ਤਿਆਰ ਹੋ ਰਿਹਾ ਹੈ। ਲਾਚੀਆਂ ਵਾਲਾ ਦੁੱਧ ਹੈ ਜਿਹੜਾ ਉਹ ਸੰਗਤ ਦੇ ਲਈ, ਦੂਰ ਦੁਰਾਡੇ ਤੋਂ ਆਉਣ ਵਾਲੀ ਸੰਗਤ ਦੇ ਲਈ ਤਿਆਰ ਕੀਤਾ ਜਾ ਰਿਹਾ ਹੈ। ਬਹੁਤ ਸ਼ੁਕਰਗੁਜ਼ਾਰ ਆ ਉਸ ਸੱਚੇ ਪਾਤਸ਼ਾਹ ਦੇ ਜਿਨ੍ਹਾਂ ਨੇ ਇੰਨੇ ਜੋਗਾ ਸਾਰਿਆਂ ਨੂੰ ਕੀਤਾ ਕਿ ਇਹ ਸਭ ਕੁਝ ਕਿਸੇ ਦੇ ਇੱਕ ਦੇ ਸਾਰਿਆਂ ਨਹੀਂ ਹੁੰਦਾ, ਕੋਈ ਇੱਕ ਇਨਸਾਨ ਐਵੇਂ ਨਹੀਂ ਕਰ ਸਕਦਾ, ਸਾਰੇ ਮਿਲ ਕੇ ਸੰਗਤ ਰੂਪੀ ਇਹ ਸਭ ਕੁਝ ਕਰਦੇ ਨੇ। ਗੁਰੂਆਂ ਦੀ ਧਰਤੀ ਤੇ ਲੰਗਰ ਵਰਤਾਏ ਜਾ ਰਹੇ ਨੇ, ਗੁਰੂਆਂ ਦੀ ਧਰਤੀ ਤੇ ਸੰਗਤ ਪਹੁੰਚੀ ਹੈ। ਨੌਜਵਾਨਾਂ ਦਾ ਹੌਸਲਾ ਹੈ, ਐਨੀ ਠੰਡ ਦੇ ਵਿੱਚ ਜਿਹੜੇ ਨੌਜਵਾਨ ਨੇ ਉਹ ਸੰਗਤ ਦੇ ਲਈ ਦੁੱਧ ਤਿਆਰ ਕਰ ਰਹੇ ਨੇ। ਤਸਵੀਰਾਂ 'ਚ ਤੁਸੀਂ ਸਾਫ਼ ਵੇਖ ਸਕਦੇ ਹੋ, ਸਾਰੇ ਨੌਜਵਾਨ ਮਿਲ ਕੇ ਦੁੱਧ ਦੀ ਸੇਵਾ ਕਰ ਰਹੇ ਨੇ। ਇਹਨਾਂ ਵੱਲੋਂ ਸੰਗਤ ਨੂੰ ਦੁੱਧ ਛਕਾਇਆ ਜਾ ਰਿਹਾ ਹੈ। ਜੇ ਅਸੀਂ ਮੇਨ ਰੋਡ ਦੀ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਟ੍ਰੈਫਿਕ ਜਾਮ ਹੈ। ਟ੍ਰੈਫਿਕ ਇੰਨਾ ਜ਼ਿਆਦਾ ਜਾਮ ਹੈ ਕਿ ਕਿਤੇ ਪੈਰ ਧਰਨ ਨੂੰ ਜਗ੍ਹਾ ਨਹੀਂ ਹੈ। ਸੰਗਤ ਲਗਾਤਾਰ ਸੰਗਤ ਹੈ ਜਿਹੜੀ ਉਹ ਆ ਰਹੀ ਹੈ, ਕਿਉਂਕਿ ਅੱਜ ਕੱਲ੍ਹ ਤੇ ਪਿਛਲੇ ਦੋ ਤਿੰਨ ਦਿਨਾਂ ਤੋਂ ਸੰਗਤ ਹੈ ਜਿਹੜੀ ਇੱਥੇ ਇਕੱਠੀ ਹੋਈ ਹੈ। ਕੱਲ੍ਹ ਤੱਕ ਸੰਗਤ ਇੱਥੇ ਰਹੇਗੀ, ਸਾਰੀ ਸੰਗਤ ਇੱਥੇ ਨਤਮਸਤਕ ਹੋਏਗੀ। ਬਹੁਤ ਸਾਰੀ ਸੰਗਤ ਦੇ ਤੁਹਾਨੂੰ ਜਾਣੂ ਕਰਵਾਵਾਂਗੇ, ਸੰਗਤ ਦੇ ਇੱਥੋਂ ਦੇ ਲਈ ਕੀ ਹਾਵ ਭਾਵ ਨੇ, ਕੀ ਸੋਚ ਕੇ ਸੰਗਤ ਸ਼ਹੀਦਾਂ ਦੀ ਧਰਤੀ ਤੇ ਪਹੁੰਚੀ ਹੈ, ਕੀ ਉਹ ਫੀਲ ਕਰਦੀ ਹੈ, ਕੀ ਉਹਨਾਂ ਦਾ ਖਿਆਲ ਹੈ, ਕਿੰਨਾ ਕੁ ਲੋਕ ਇਤਿਹਾਸ ਤੋਂ ਜਾਣੂ ਨੇ। ਇਹ ਸਾਰੀਆਂ ਗੱਲਾਂ ਅਸੀਂ ਆਪਣੇ ਚੈਨਲ ਦੇ ਜ਼ਰੀਏ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਹੁਣ ਆਪਾਂ ਅਗਲੇ ਪੜਾਅ ਦੇ ਲਈ ਵਧਦੇ ਹਾਂ ਤੇ ਇਸ ਤੋਂ ਬਾਅਦ ਆਪਾਂ ਕਿਤੇ ਹੋਰ ਲੰਗਰ ਦੇ ਵਿੱਚ ਠਹਿਰਾਂਗੇ ਜਾਂ ਫਿਰ ਚਲਦੇ ਫਿਰਦੇ ਮੁਸਾਫਿਰਾਂ ਦੇ ਨਾਲ ਗੱਲਬਾਤ ਹੋਏਗੀ, ਸੰਗਤ ਦੇ ਨਾਲ ਗੱਲਬਾਤ ਹੋਏਗੀ। ਛੋਟੇ ਛੋਟੇ ਬੱਚੇ ਹੋਣਗੇ, ਮਹਿਲਾਵਾਂ ਹੋਣਗੀਆਂ, ਨੌਜਵਾਨ ਹੋਣਗੇ, ਕਿਸ ਹਿਸਾਬ ਦੇ ਨਾਲ ਇੱਥੇ ਪਹੁੰਚੇ ਨੇ, ਕੀ ਸੋਚ ਕੇ ਇੱਥੇ ਆਏ ਨੇ, ਉਹਨਾਂ ਦੀ ਸੋਚ ਕੀ ਹੈ, ਆਉਣ ਵਾਲੇ ਸਮੇਂ ਦੇ ਦੌਰਾਨ ਉਹ ਸਿੱਖ ਪੰਥ ਦੇ ਲਈ ਕੀ ਕਰਨਾ ਚਾਹੁੰਦੇ ਨੇ, ਸਾਰੀਆਂ ਗੱਲਾਂ ਤੋਂ ਤੁਹਾਨੂੰ ਜਾਣੂ ਕਰਵਾਉਂਦੇ ਰਹਾਂਗੇ। ਕੈਮਰਾਮੈਨ ਤਜਿੰਦਰਪਾਲ ਸਿੰਘ ਦੇ ਨਾਲ ਨਵਦੀਪ ਧਾਲੀਵਾਲ ਦੀ ਰਿਪੋਰਟ, on air.